ਦੀਵਾਲੀ ਜਾਂ ਦੀਪਾਵਲੀ ਇਹ ਐਸਾ ਤਿਉਹਾਰ ਹੈ ਜੋ ਹਰ ਦਿਲ ਵਿੱਚ ਉਤਸ਼ਾਹ ਜਗਾ ਦਿੰਦਾ ਹੈ। ਹਰ ਘਰ ਵਿੱਚ ਸਫਾਈ ਹੁੰਦੀ ਹੈ, ਮਠਾਈਆਂ ਬਣਦੀਆਂ ਹਨ, ਦੀਵੇ ਜਲਦੇ ਹਨ ਅਤੇ ਮਾਹੌਲ ਖੁਸ਼ੀਆਂ ਨਾਲ ਭਰ ਜਾਂਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਆਖਿਰ ਦੀਪਾਵਲੀ ਦੀ ਸ਼ੁਰੂਆਤ ਕਦੋਂ ਅਤੇ ਕਿਵੇਂ ਹੋਈ ਸੀ? ਕਿਉਂ ਹਰ ਸਾਲ ਅਸੀਂ ਦੀਵੇ ਦੀਆਂ ਇੰਨੀਆਂ ਸੁੰਦਰ ਕਤਾਰਾਂ ਸਜਾਉਂਦੇ ਹਾਂ? ਦੀਵਾਲੀ ਉੱਤੇ ਦੀਵੇ ਜਗਾਉਣ ਦੀ ਪਰੰਪਰਾ ਕਦੋਂ ਅਤੇ ਕਿਵੇਂ ਸ਼ੁਰੂ ਹੋਈ? ਦੀਵਾਲੀ ਦਾ ਇਤਿਹਾਸ ਸਿਰਫ ਇੱਕ ਯੁੱਗ ਨਾਲ ਨਹੀਂ, ਸਗੋਂ ਦੋ ਵੱਖਰੇ-ਵੱਖਰੇ ਯੁੱਗਾਂ, ਤ੍ਰੇਤਾ ਅਤੇ ਦੁਆਪਰ ਦੇ ਯੁੱਗ ਨਾਲ ਜੁੜਿਆ ਹੋਇਆ ਹੈ। ਆਓ ਜਾਣਦੇ ਹਾਂ ਇਹਨਾਂ ਦੋਵਾਂ ਯੁੱਗਾਂ ਨਾਲ ਸੰਬੰਧਿਤ ਦੀਵਾਲੀ ਦੀਆਂ ਪੁਰਾਣਿਕ ਕਹਾਣੀਆਂ ਅਤੇ ਇਹਨਾਂ ਦੇ ਪਿੱਛੇ ਦਾ ਡੂੰਘਾ ਸੰਦੇਸ਼। ਪਾਂਡਵਾਂ ਦੇ ਬਨਵਾਸ ਨਾਲ ਜੁੜੀ ਕਥਾ। ਮਹਾਭਾਰਤ ਕਾਲ ਨਾਲ ਜੁੜੀ ਇੱਕ ਪ੍ਰਸਿੱਧ ਕਥਾ ਦੇ ਅਨੁਸਾਰ ਦੀਵਾਲੀ ਦਾ ਸੰਬੰਧ ਪਾਂਡਵਾਂ ਦੇ ਜੀਵਨ ਨਾਲ ਵੀ ਦੱਸਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਪਾਂਡਵਾਂ ਨੂੰ 13 ਸਾਲ ਦੇ ਬਨਵਾਸ ਦੀ ਸਜ਼ਾ ਹੋਈ ਸੀ, ਤਦ ਉਹਨਾਂ ਨੂੰ ਆਪਣਾ ਰਾਜ ਛੱਡ ਕੇ ਜੰਗਲਾਂ ਵਿੱਚ ਰਹਿਣਾ ਪਿਆ। ਜਦ ਉਹਨਾਂ ਦਾ ਬਨਵਾਸ ਪੂਰਾ ਹੋਇਆ ਅਤੇ ਉਹ ਆਪਣੇ ਰਾਜ ਹਸਤਨਾਪੁਰ ਵਿੱਚ ਵਾਪਸ ਆਏ, ਤਾਂ ਨਗਰ ਵਾਸੀਆਂ ਨੇ ਉਹਨਾਂ ਦੇ ਸਵਾਗਤ ਵਿੱਚ ਘਰਾਂ ਦੇ ਬਾਹਰ ਦੀਵੇ ਜਗਾਏ। ਚਾਰੋਂ ਪਾਸੇ ਦੀਵੇ ਦੀ ਰੌਸ਼ਨੀ ਨਾਲ ਸਾਰਾ ਨਗਰ ਜਗਮਗਾ ਉੱਠਿਆ। ਇਹ ਖੁਸ਼ੀ ਅਤੇ ਸਵਾਗਤ ਦਾ ਪ੍ਰਤੀਕ ਬਣ ਗਿਆ। ਉਦੋਂ ਤੋਂ ਲੋਕਾਂ ਨੇ ਦੀਵੇ ਜਗਾ ਕੇ ਸੁੱਖ, ਸਮਰਿੱਧੀ ਅਤੇ ਵਿਜੇ ਦਾ ਸੰਦੇਸ਼ ਦੇਣ ਦੀ ਪਰੰਪਰਾ ਸ਼ੁਰੂ ਕੀਤੀ। ਇਹੀ ਦਿਨ ਅੱਗੇ ਚੱਲ ਕੇ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾਣ ਲੱਗਾ। ਸ਼੍ਰੀ Krishna ਅਤੇ ਨਰਕਾਸੁਰ ਦੀ ਕਥਾ। ਦੀਵਾਲੀ ਨਾਲ ਜੁੜੀ ਦੂਸਰੀ ਪ੍ਰਸਿੱਧ ਕਥਾ ਭਗਵਾਨ ਸ਼੍ਰੀ Krishna ਅਤੇ ਅਸੁਰ ਰਾਜਾ ਨਰਕਾਸੁਰ ਦੀ ਹੈ। ਕਥਾ ਦੇ ਅਨੁਸਾਰ ਨਰਕਾਸੁਰ ਨਾਮਕ ਦੇਵਕ ਬਹੁਤ ਸ਼ਕਤੀਸ਼ਾਲੀ ਸੀ ਅਤੇ ਉਸਨੇ ਸਵਰਗ ਲੋਕ ਤੋਂ ਲੈ ਕੇ ਧਰਤੀ ਤੱਕ ਦਹਿਸ਼ਤ ਮਚਾ ਰੱਖੀ ਸੀ। ਦੇਵਤੇ, ਰਿਸ਼ੀ ਮੁਨੀ ਅਤੇ ਨਿਰਦੋਸ਼ ਲੋਕ ਉਸ ਦੇ ਅੱਤਿਆਚਾਰਾਂ ਤੋਂ ਬਹੁਤ ਪਰੇਸ਼ਾਨ ਸਨ। ਨਰਕਾਸੁਰ ਨੂੰ ਇਹ ਵਰਦਾਨ ਮਿਲਿਆ ਸੀ ਕਿ ਉਸ ਦੀ ਮੌਤ ਸਿਰਫ ਕਿਸੇ ਇਸਤਰੀ ਦੇ ਹੱਥੋਂ ਹੀ ਹੋਵੇਗੀ। ਭਗਵਾਨ ਸ਼੍ਰੀ Krishna ਨੇ ਆਪਣੀ ਪਤਨੀ ਸਤਿਆਭਾਮਾ ਦੀ ਸਹਾਇਤਾ ਨਾਲ ਇਸ ਦੇਵ ਦਾ ਵਧ ਕੀਤਾ। ਇਹ ਘਟਨਾ ਕਾਰਤਿਕ ਮਹੀਨੇ ਦੇ Krishna ਪੱਖ ਦੀ ਚਤੁਰਦਸ਼ੀ ਨੂੰ ਹੋਈ ਸੀ, ਜਿਸ ਨੂੰ ਅੱਜ ਨਰਕ ਚਤੁਰਦਸ਼ੀ ਜਾਂ ਛੋਟੀ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਧਨਤੇਰਸ ਅਤੇ ਧਨਵੰਤੀ ਦੀ ਕਥਾ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਧਨਤੇਰਸ ਅਖਵਾਉਂਦਾ ਹੈ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਕਾਰਤਿਕ ਮਹੀਨੇ ਦੀ ਤਰੋਦਸ਼ੀ ਤਿਥੀ ਨੂੰ ਸਮੁੰਦਰ ਮੰਥਨ ਹੋਇਆ ਸੀ। ਸਮੁੰਦਰ ਮੰਥਨ ਵਿੱਚੋਂ ਸਭ ਤੋਂ ਪਹਿਲਾਂ ਭਗਵਾਨ ਧਨਵੰਤਰੀ ਪ੍ਰਗਟ ਹੋਏ ਸਨ, ਜੋ ਦੇਵਤਿਆਂ ਦੇ ਵੀ ਦੇਵ ਮੰਨੇ ਜਾਂਦੇ ਹਨ।
ਉਹ ਆਪਣੇ ਹੱਥ ਵਿੱਚ ਅੰਮ੍ਰਿਤ ਦਾ ਕਲਸ਼ ਲੈ ਕੇ ਪ੍ਰਗਟ ਹੋਏ ਸਨ। ਉਸੇ ਦਿਨ ਤੋਂ ਧਨਤੇਰਸ ਮਨਾਉਣ ਦੀ ਪਰੰਪਰਾ ਸ਼ੁਰੂ ਹੋਈ। ਇਹ ਦਿਨ ਸਿਹਤ, ਲੰਬੀ ਉਮਰ ਅਤੇ ਸਮਰਿੱਧੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਸਮੁੰਦਰ ਮੰਥਨ ਤੋਂ ਬਾਅਦ ਹੀ ਦੇਵੀ ਲਕਸ਼ਮੀ ਜੀ ਪ੍ਰਗਟ ਹੋਏ ਸਨ। ਤਦ ਦੇਵਤਿਆਂ ਅਤੇ ਰਿਸ਼ੀ ਮੁਨੀਆਂ ਨੇ ਉਹਨਾਂ ਦੇ ਸਵਾਗਤ ਵਿੱਚ ਦੀਵੇ ਜਗਾਏ। ਇਹੀ ਦੀਪ ਉਤਸਵ ਬਾਅਦ ਵਿੱਚ ਦੀਪਾਵਲੀ ਦੇ ਨਾਮ ਨਾਲ ਪ੍ਰਸਿੱਧ ਹੋਇਆ। ਦੀਵਾਲੀ ਵਾਲੇ ਦਿਨ ਮਾਤਾ ਲਕਸ਼ਮੀ ਅਤੇ ਗਣੇਸ਼ ਜੀ ਦੀ ਪੂਜਾ ਪਿੱਛੇ ਕੀ ਕਾਰਨ ਹਨ? ਦੀਵਾਲੀ ਦੀ ਰਾਤ ਅਸੀਂ ਸਭ ਘਰਾਂ ਵਿੱਚ ਮਾਤਾ ਲਕਸ਼ਮੀ ਅਤੇ ਭਗਵਾਨ ਗਣੇਸ਼ ਦੀ ਪੂਜਾ ਕਰਦੇ ਹਾਂ। ਇਸ ਦੇ ਪਿੱਛੇ ਇੱਕ ਡੂੰਘਾ ਅਰਥ ਲੁਕਿਆ ਹੋਇਆ ਹੈ। ਮਾਤਾ ਲਕਸ਼ਮੀ ਧਨ ਅਤੇ ਸਮਰਿੱਧੀ ਦੀ ਦੇਵੀ ਹੈ, ਜਦੋਂ ਕਿ ਭਗਵਾਨ ਗਣੇਸ਼ ਬੁੱਧੀ ਅਤੇ ਵਿਵੇਕ ਦੇ ਪ੍ਰਤੀਕ ਹਨ। ਐਸਾ ਕਿਹਾ ਜਾਂਦਾ ਹੈ ਕਿ ਜੇ ਸਿਰਫ ਧਨ ਹੋਵੇ ਪਰ ਬੁੱਧੀ ਨਾ ਹੋਵੇ, ਤਾਂ ਉਹ ਧਨ ਟਿਕ ਨਹੀਂ ਸਕਦਾ। ਇਸੇ ਤਰ੍ਹਾਂ ਜੇ ਸਿਰਫ ਬੁੱਧੀ ਹੋਵੇ ਅਤੇ ਸਾਧਨ ਨਾ ਹੋਣ, ਤਾਂ ਜੀਵਨ ਬਹੁਤ ਮੁਸ਼ਕਲ ਬਣ ਜਾਂਦਾ ਹੈ। ਇਸੇ ਕਾਰਨ ਦੀਵਾਲੀ ਉੱਤੇ ਮਾਤਾ ਲਕਸ਼ਮੀ ਅਤੇ ਗਣੇਸ਼ ਦੀ ਸਾਂਝੀ ਪੂਜਾ ਕੀਤੀ ਜਾਂਦੀ ਹੈ, ਤਾਂ ਜੋ ਜੀਵਨ ਵਿੱਚ ਧਨ ਅਤੇ ਬੁੱਧੀ ਦੋਵਾਂ ਦਾ ਸੰਤੁਲਨ ਬਣਿਆ ਰਹੇ। ਦੀਵਾਲੀ ਦੀ ਸਭ ਤੋਂ ਲੋਕਪ੍ਰਿਯ ਕਥਾ Ramayana ਦੇ ਨਾਲ ਜੁੜੀ ਹੈ। ਕਥਾ ਦੇ ਅਨੁਸਾਰ ਜਦੋਂ ਭਗਵਾਨ ਸ਼੍ਰੀ ਰਾਮ ਨੇ ਰਾਵਣ ਦਾ ਵਧ ਕਰਕੇ ਮਾਤਾ ਸੀਤਾ ਅਤੇ ਭਰਾ ਲਕਸ਼ਮਣ ਦੇ ਸਮੇਤ 14 ਸਾਲਾਂ ਦਾ ਵਨਵਾਸ ਪੂਰਾ ਕੀਤਾ, ਤਦ ਉਹ ਅਯੋਧਿਆ ਵਾਪਸ ਆਏ। ਪਰ ਸ਼੍ਰੀ Ram Chandra ਨੂੰ 14 ਸਾਲਾਂ ਲਈ ਬਨਵਾਸ ਕਿਉਂ ਜਾਣਾ ਪਿਆ? ਆਓ ਇਸ ਦੇ ਪਿੱਛੇ ਦਾ ਪੂਰਾ ਕਾਰਨ ਜਾਣਦੇ ਹਾਂ। ਅਯੋਧਿਆ ਦੇ ਰਾਜਾ ਦਸ਼ਰਥ ਦੇ ਚਾਰ ਪੁੱਤਰ ਸਨ। ਉਹ ਸ਼੍ਰੀ Ram Chandra ਨਾਲ ਸਭ ਤੋਂ ਜ਼ਿਆਦਾ ਪਿਆਰ ਕਰਦੇ ਸਨ। ਹਰ ਪਾਸੇ ਖੁਸ਼ੀ ਸੀ, ਪ੍ਰਜਾ, ਪਰਿਵਾਰ ਸਭ ਇਕਜੁੱਟ ਸਨ। ਪਰ ਕਿਸਮਤ ਨੇ ਇੱਕ ਅਜਿਹਾ ਮੋੜ ਲਿਆ ਜੋ ਸਦੀਆਂ ਤੱਕ ਇਤਿਹਾਸ ਵਿੱਚ ਦਰਜ ਹੋ ਗਿਆ। ਰਾਣੀ ਕੈਕਈ, ਜਿਸ ਨੇ ਇੱਕ ਵਾਰ ਰਾਜਾ ਦਸ਼ਰਥ ਦੀ ਜਾਨ ਬਚਾਈ ਸੀ, ਜਿਸ ਦੇ ਫਲਸਰੂਪ ਰਾਜਾ ਦਸ਼ਰਥ ਨੇ ਉਸ ਨੂੰ ਜ਼ਿੰਦਗੀ ਵਿੱਚ ਕਿਸੇ ਵੀ ਸਮੇਂ ਦੋ ਵਾਅਦੇ ਮੰਗਣ ਦਾ ਵਰ ਦਿੱਤਾ ਸੀ। ਰਾਣੀ ਕੈਕਈ ਨੇ ਉਹ ਦੋ ਵਾਅਦੇ ਮੰਗੇ। ਪਹਿਲਾ, ਆਪਣੇ ਪੁੱਤਰ ਭਰਤ ਨੂੰ ਰਾਜਗੱਦੀ ਉੱਤੇ ਬਿਠਾਉਣਾ ਅਤੇ ਦੂਸਰਾ, ਸ਼੍ਰੀ ਰਾਮ Krishna ਜੀ ਨੂੰ 14 ਸਾਲਾਂ ਲਈ ਵਨਵਾਸ ਭੇਜਣਾ। ਰਾਣੀ ਕੈਕਈ ਦੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਸਾਰਾ ਮਹਿਲ ਸੁੰਨ ਹੋ ਗਿਆ। ਪਰ ਸ਼੍ਰੀ Ram Chandra ਜੀ ਨੇ ਜੋ ਕੀਤਾ, ਉਹ ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਬਣਾਉਂਦਾ ਹੈ। ਉਹਨਾਂ ਨੇ ਬਿਨਾਂ ਕਿਸੇ ਗੁੱਸੇ, ਬਿਨਾਂ ਕਿਸੇ ਪ੍ਰਤੀਕਿਰਿਆ ਦੇ ਆਪਣੇ ਪਿਤਾ ਦੇ ਵਚਨ ਨੂੰ ਨਿਭਾਉਣ ਲਈ ਰਾਜ ਮਹਿਲ ਦਾ ਤਿਆਗ ਕਰ ਦਿੱਤਾ। ਸਮਾਂ ਬੀਤਦਾ ਗਿਆ। ਜੰਗਲ ਦੀ ਸ਼ਾਂਤੀ ਵਿੱਚ ਵੀ ਇੱਕ ਦਿਨ ਮਾਇਆ ਨੇ ਆਪਣਾ ਜਾਲ ਵਿਛਾ ਦਿੱਤਾ। ਇੱਕ ਸੁੰਦਰ ਸੋਨੇ ਦਾ ਮਿਰਗ ਮਾਤਾ ਸੀਤਾ ਦੇ ਸਾਹਮਣੇ ਆ ਖਲੋਤਾ। ਮਾਤਾ ਸੀਤਾ ਨੇ ਕਿਹਾ, "ਰਾਮ ਜੀ, ਇਹ ਮਿਰਗ ਕਿੰਨਾ ਸੋਹਣਾ ਹੈ, ਇਸ ਨੂੰ ਮੇਰੇ ਲਈ ਫੜ ਕੇ ਲਿਆਓ।" ਪਰ ਇਹ ਕੋਈ ਆਮ ਮਿਰਗ ਨਹੀਂ ਸੀ। ਇਹ ਮਰੀਚ ਰਾਵਣ ਦਾ ਸਾਥੀ ਸੀ। ਜਿਵੇਂ ਹੀ ਰਾਮ ਜੀ ਉਸ ਮਿਰਗ ਨੂੰ ਫੜਨ ਲਈ ਗਏ, ਰਾਵਣ ਨੇ ਰਿਸ਼ੀ ਦੇ ਰੂਪ ਵਿੱਚ ਆ ਕੇ ਮਾਤਾ ਸੀਤਾ ਦਾ ਹਰਨ ਕਰ ਲਿਆ। ਇਹ ਉਹ ਪਲ ਸੀ ਜਦ ਸ਼ਾਂਤੀ ਦਾ ਰਾਹ ਛੱਡ ਕੇ ਧਰਮ ਦੀ ਜੰਗ ਸ਼ੁਰੂ ਹੋ ਗਈ। ਰਾਮ ਜੀ ਨੂੰ ਜਦ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਦਾ ਦਿਲ ਟੁੱਟ ਗਿਆ, ਪਰ ਉਹਨਾਂ ਦਾ ਵਿਸ਼ਵਾਸ ਕਦੇ ਨਹੀਂ ਡੋਲਿਆ। ਉਹਨਾਂ ਨੇ ਕਿਹਾ, ਮਾਤਾ ਸੀਤਾ ਦੀ ਖੋਜ ਸਿਰਫ ਮੇਰਾ ਕਰਤੱਵ ਨਹੀਂ, ਇਹ ਸੱਚ ਦੀ ਜਿੱਤ ਦੀ ਸ਼ੁਰੂਆਤ ਹੈ। ਇਤਿਹਾਸਕ ਅਧਿਐਨ ਦੇ ਅਨੁਸਾਰ ਲੰਕਾ, ਜਿਸ ਦਾ ਜ਼ਿਕਰ Ramayana ਵਿੱਚ ਹੈ, ਅੱਜ ਸ਼੍ਰੀ ਲੰਕਾ ਮੰਨਿਆ ਜਾਂਦਾ ਹੈ ਅਤੇ ਰਾਮ ਸੇਤੂ, ਜੋ ਪੰਬਨ ਟਾਪੂ ਤੋਂ ਲੰਕਾ ਤੱਕ ਜਾਂਦਾ ਹੈ, ਉਸ ਦੀਆਂ ਰਚਨਾਵਾਂ ਅੱਜ ਵੀ ਸਮੁੰਦਰ ਵਿੱਚ ਦਿਸਦੀਆਂ ਹਨ। ਨਾਸਾ ਦੀਆਂ ਸੈਟੇਲਾਈਟ ਤਸਵੀਰਾਂ ਵਿੱਚ ਉਸ ਦੀ ਰਚਨਾ ਦੀਆਂ ਨਿਸ਼ਾਨੀਆਂ ਮਿਲੀਆਂ ਹਨ। ਸ਼੍ਰੀ Ram Chandra ਜੀ ਨੇ ਸੁਗਰੀਵ ਅਤੇ ਹਨੂਮਾਨ ਨਾਲ ਮਿਲ ਕੇ ਵਾਨਰ ਸੈਨਾ ਤਿਆਰ ਕੀਤੀ। ਉਹਨਾਂ ਦੀ ਸੈਨਾ ਨੇ ਸਮੁੰਦਰ ਉੱਤੇ ਪੁਲ ਬਣਾਇਆ, ਰਾਮ ਸੇਤੂ। ਰਾਵਣ ਦੇ ਨਾਲ ਜੋ ਯੁੱਧ ਹੋਇਆ, ਉਹ ਸਿਰਫ ਹਥਿਆਰਾਂ ਦਾ ਨਹੀਂ ਸੀ। ਇਹ ਹੰਕਾਰ ਅਤੇ ਨਿਮਰਤਾ, ਬੁਰਾਈ ਅਤੇ ਨੇਕੀ, ਝੂਠ ਅਤੇ ਸੱਚ ਦੀ ਲੜਾਈ ਸੀ। ਅਤੇ ਅੰਤ ਵਿੱਚ ਜਦੋਂ ਰਾਵਣ ਮਰਿਆ ਤਾਂ ਧਰਤੀ ਉੱਤੇ ਪ੍ਰਕਾਸ਼ ਫੈਲ ਗਿਆ। ਉਹ ਦਿਨ ਸੀ ਜਦ ਅਸਲ ਵਿੱਚ ਅੰਧਕਾਰ ਦਾ ਅੰਤ ਹੋਇਆ। 14 ਸਾਲਾਂ ਬਾਅਦ ਜਦੋਂ ਸ਼੍ਰੀ Ram Chandra ਜੀ, ਮਾਤਾ ਸੀਤਾ ਅਤੇ ਲਕਸ਼ਮਣ ਜੀ ਅਯੋਧਿਆ ਵਾਪਸ ਆਏ ਤਾਂ ਉਸ ਦਿਨ ਅਮਾਵਸ ਦੀ ਰਾਤ ਸੀ। ਉਹਨਾਂ ਦੀ ਵਾਪਸੀ ਉੱਤੇ ਸਾਰੇ ਅਯੋਧਿਆ ਨਗਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹਰ ਘਰ ਦੇ ਬਾਹਰ ਦੀਵੇ ਜਗਾਏ ਗਏ। ਗਲੀਆਂ ਅਤੇ ਮਹਿਲਾਂ ਵਿੱਚ ਸਜਾਵਟ ਕੀਤੀ ਗਈ। ਉਸ ਦਿਨ ਸਾਰੀ ਅਯੋਧਿਆ ਨਗਰੀ ਦੀਵੇ ਦੀ ਰੌਸ਼ਨੀ ਨਾਲ ਜਗਮਗਾ ਉੱਠੀ। ਇਸੇ ਦਿਨ ਨੂੰ ਦੀਪੋਤਸਵ ਦੇ ਰੂਪ ਵਿੱਚ ਵੀ ਮਨਾਇਆ ਗਿਆ ਅਤੇ ਉਦੋਂ ਤੋਂ ਹਰ ਸਾਲ ਇਹ ਪਰੰਪਰਾ ਜਾਰੀ ਹੈ। ਇਹ ਦਿਨ ਹਨੇਰੇ ਉੱਤੇ ਰੌਸ਼ਨੀ ਦੀ ਜਿੱਤ ਦਾ ਪ੍ਰਤੀਕ ਬਣਿਆ। ਭਗਵਾਨ ਰਾਮ ਜੀ ਦੀ ਇਹ ਕਥਾ ਅੱਜ ਦੀਪਾਵਲੀ ਦੇ ਮੂਲ ਭਾਵ ਨੂੰ ਸਮਝਾਉਂਦੀ ਹੈ। ਜਦ ਜੀਵਨ ਵਿੱਚ ਚੰਗਿਆਈ, ਸੱਚ ਅਤੇ ਧਰਮ ਦੀ ਜਿੱਤ ਹੁੰਦੀ ਹੈ, ਤਾਂ ਪ੍ਰਕਾਸ਼ ਆਪਣੇ ਆਪ ਹਨੇਰੇ ਨੂੰ ਮਿਟਾ ਦਿੰਦਾ ਹੈ। ਦੀਵਾਲੀ ਸਿਰਫ ਇੱਕ ਧਾਰਮਿਕ ਉਤਸਵ ਨਹੀਂ ਹੈ, ਬਲਕਿ ਇਸ ਦਾ ਸਮਾਜਿਕ ਅਤੇ ਅਧਿਆਤਮਿਕ ਮਹੱਤਵ ਵੀ ਹੈ। ਇਸ ਦਿਨ ਲੋਕ ਆਪਣੇ ਘਰਾਂ ਦੀ ਸਫਾਈ ਕਰਦੇ ਹਨ, ਪੁਰਾਣਾ ਸਮਾਨ ਕੱਢ ਕੇ ਨਵਾਂ ਸਮਾਨ ਲਿਆਉਂਦੇ ਹਨ। ਇਹ ਸਿਰਫ ਬਾਹਰੀ ਸਫਾਈ ਨਹੀਂ, ਬਲਕਿ ਮਨ ਦੇ ਅੰਦਰਲੇ ਹਨੇਰੇ ਨੂੰ ਮਿਟਾਉਣ ਦਾ ਸੰਦੇਸ਼ ਦਿੰਦੀ ਹੈ। ਦੀਵਾਲੀ ਸਾਨੂੰ ਸਿਖਾਉਂਦੀ ਹੈ ਕਿ ਜਿਵੇਂ ਦੀਪਕ ਆਪਣੇ ਆਲੇ-ਦੁਆਲੇ ਦਾ ਹਨੇਰਾ ਮਿਟਾ ਦਿੰਦਾ ਹੈ, ਉਸੇ ਤਰ੍ਹਾਂ ਸਾਨੂੰ ਆਪਣੇ ਅੰਦਰਲੇ ਨਕਾਰਾਤਮਕ ਵਿਚਾਰਾਂ ਨੂੰ ਦੂਰ ਕਰਕੇ ਜੀਵਨ ਵਿੱਚ ਉਜਾਲਾ ਫੈਲਾਉਣਾ ਚਾਹੀਦਾ ਹੈ। ਦੀਪਕ ਜਲਾਉਣ ਦਾ ਅਰਥ ਸਿਰਫ ਰੌਸ਼ਨੀ ਫੈਲਾਉਣਾ ਨਹੀਂ, ਬਲਕਿ ਪਿਆਰ, ਸਦਭਾਵਨਾ ਅਤੇ ਗਿਆਨ ਦਾ ਪ੍ਰਕਾਸ਼ ਫੈਲਾਉਣਾ ਵੀ ਹੈ।
ਜੇ ਤੁਸੀਂ ਵੀ ਵਿਸ਼ਵਾਸ ਕਰਦੇ ਹੋ ਕਿ ਰੋਸ਼ਨੀ ਹਮੇਸ਼ਾ ਹਨੇਰੇ ਉੱਤੇ ਜਿੱਤਦੀ ਹੈ, ਤਾਂ ਕਮੈਂਟ ਵਿੱਚ ਲਿਖੋ ਜੈ ਸ਼੍ਰੀ ਰਾਮ ਅਤੇ ਇਹ ਵੀਡੀਓ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸਾਂਝੀ ਕਰੋ, ਤਾਂ ਕਿ ਹਰ ਘਰ ਵਿੱਚ ਸਿਰਫ ਦੀਵੇ ਨਹੀਂ, ਪ੍ਰੇਮ ਦੀ ਰੋਸ਼ਨੀ ਜਗੇ, ਰਾਮ ਨਾਮ ਦੀ ਰੋਸ਼ਨੀ ਸਦਾ ਮਨ ਵਿੱਚ ਰਹੇ। ਜੇਕਰ ਤੁਹਾਨੂੰ ਇਹ ਕਹਾਣੀ ਪ੍ਰੇਰਕ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਜੈ ਸ਼੍ਰੀ ਰਾਮ ਲਿਖਣਾ।